ਲੈ ਜੀ, ਟੇਬਲ ਟੂਬਲ ਲੱਗੇ ਹੋਏ, ਇੱਥੇ ਬੈਠ ਕੇ ਜਿੱਦਾਂ ਮਰਜ਼ੀ ਖਾਓ ਪੀਓ। ਚਲੋ ਚਲੋ, ਮੈਂ ਬਾਹਰੋਂ ਦਰਵਾਜ਼ਾ ਲਾ ਦੇਣਾ ਤੁਹਾਨੂੰ, ਠੀਕ ਆ? ਤੁਹਾਨੂੰ ਬੰਦ ਕਰਕੇ ਅੰਦਰ ਇੱਧਰ ਹਨੇਰੇ 'ਚ। ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ, ਮੈਂ ਬੋਲਾਂ ਕਿ ਤੂੰ ਬੋਲੂੰਗੀ? ਚੱਲ ਬੋਲ।
ਅਸੀਂ ਚੱਲੇ ਲਾਗੋ ਜਲਾਤੋ ਖਾਣ।
ਅਸੀਂ ਚੱਲੇ ਜੀ ਲਾਗੋ ਤੇ ਜਲਾਤੋ ਖਾਣ, ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਲਾਗੋ ਦੇ ਸ਼ਾਮ ਦੇ ਵਿਊ ਕਿੰਨੇ ਸੋਹਣੇ ਆਉਂਦੇ ਆ, ਤੇ ਬਹੁਤ ਪਿਆਰੀ ਲੋਕੇਸ਼ਨ ਹੈ ਜਿੱਥੇ ਅੱਜ ਚੱਲੇ ਆ ਆਪਾਂ। ਤੇ ਜੁੜੇ ਰਹੋ, ਸਾਰਾ ਵਲੌਗ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਤੇ ਰਸਮ ਦਾ ਗਲ ਠੀਕ ਕਰਾ ਕੇ ਲੈ ਕੇ ਆਉਣਾ, ਜਲਾਤੋ ਖਿਲਾਉਣੀ ਇਹਨੂੰ, ਫਰੈਸ਼ ਜਲਾਤੋ। ਚੱਲੀਏ ਫਿਰ, ਹੋ ਜਾ ਰੈਡੀ। ਉਹ ਖੜ ਜਾ, ਖੜ ਜਾ, ਬੰਦਾ ਰਹਿ ਗਿਆ, ਦੇਖ ਯਾਰ। ਓਹੋ।
ਮੇਰੇ ਇੱਧਰ ਵਾਲੀ ਜਾੜ ਦੁਖਦੀ ਆ।
ਇਹਦੀ ਜਾੜ ਦੁਖਦੀ ਹੈ। ਬੱਲੇ ਓ ਤੇਰੇ। ਜੋਬਨ ਦੀ ਬੈਲਟਾਂ ਲੱਗ ਗਈਆਂ?
ਹਾਂਜੀ। ਸਾਡੇ ਕੋਲ ਐਡਾ ਵੱਡਾ ਵੈਂਟੋ ਆਊ।
ਅੱਛਾ, ਚੱਲੀਏ ਫਿਰ। ਡੂੰਘਾ ਪਾਣੀ, ਤੈਨੂੰ ਪਤਾ ਡੂੰਘਾ ਪਾਣੀ ਹੈ ਇਹ? ਹਾਂ ਬਈ, ਜੋਬਨ ਨੂੰ ਤਾਂ ਖਾਸਾ ਕੁਝ ਪਤਾ ਸਾਡੇ ਨੂੰ। ਕਿੰਨਾ ਸੋਹਣਾ ਲੱਗਦਾ ਸ਼ਹਿਰ ਜਿਹਾ, ਹਨਾ?
ਕਲਰਫੁਲ ਜਿਹੇ ਘਰ ਆ।
ਕਲਰਫੁਲ, ਹਾਂ, ਸਹੀ ਗੱਲ ਹੈ। ਪਹਾੜਾਂ ਕਰਕੇ ਹੋਰ ਵੀ ਸੋਹਣੇ ਲੱਗਦੇ ਆ। ਪੂਰਾ 1 ਘੰਟਾ ਡਰਾਈਵ ਕਰਨ ਤੋਂ ਬਾਅਦ ਆਪਾਂ ਇੱਕ ਹੋਰ ਨਵੀਂ ਲੋਕੇਸ਼ਨ ਤੇ ਪਹੁੰਚੇ ਆ। ਇੱਥੇ ਆਏ ਆ ਪਸੀਆਤਾ ਕਰਨ ਸਪੈਸ਼ਲ, ਤੇ ਉਹ ਤੋਂ ਬਾਅਦ ਖਾਣੀ ਹੈ ਜਲਾਤੋ ਜੋਬਨ ਤੇ ਰਸਮ ਨੇ। ਆ ਉਰੇ ਪਸੀਆਤਾ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਲੰਬਾ, ਉਹ ਦੂਰ ਤੱਕ ਜਾਂਦਾ ਇਹ। ਸਪੈਸ਼ਲ ਤਾਂ ਉਰੇ ਆਏ ਆ ਅਸੀਂ। ਤੇ ਆ ਨਾਲ ਬਿਲਕੁਲ ਲੇਕ ਆ ਇੱਧਰਲੀ ਸਾਈਡ, ਇੱਧਰ ਵਿਊ ਬੜੇ ਪਿਆਰੇ ਆਉਂਦੇ ਆ। ਜਾ ਆ ਪੁੱਤ, ਮੋਲ ਤੋਂ ਵਿੱਚ ਹੀ ਨਾ ਜਾਣਾ, ਜਾ ਆ। ਅਮੇਜ਼ਿੰਗ ਯਾਰ, ਸ਼ਾਮ ਟਾਈਮ ਦਾ ਵੀ ਨਾ ਆਪਣਾ ਨਜ਼ਾਰਾ ਲੇਕ ਤੇ ਘੁੰਮਣ ਦਾ। ਪੰਜਾਬੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਗੱਲ ਪੱਕੀ ਹੈ ਜੀ। ਇਹ ਲੱਗ ਗਏ ਹੁਣ ਆਪਣੇ ਡਲੇ ਮਾਰਨ। ਉਹਨਾਂ ਨੇ ਸਪੈਸ਼ਲ ਤਾਂ ਹੀ ਮਤਲਬ ਉੱਤੇ ਰੇਤੇ 'ਚ ਲਾਏ ਹੋਏ ਆ। ਚੱਲ ਰਸਮ, ਆ ਜਾ ਪੁੱਤ, ਚੱਲੀਏ ਹੁਣ ਪਸੀਆਤਾ ਕਰੀਏ, ਆ ਜਾਓ। ਖਾਣੇ ਪੀਣੇ ਵਾਲਾ ਸਮਾਨ ਲੈ ਕੇ ਆਏ ਤੇ ਗੱਡੀ 'ਚ ਭੁੱਲ ਗਏ। ਹੁਣ ਮੈਂ ਫੇਰ ਵਾਪਸ ਆਇਆ। ਤੇ ਖਾਣੇ ਪੀਣੇ ਵਾਲਾ ਸਮਾਨ, ਉੱਥੇ ਬਹੁਤ ਸੋਹਣੇ ਟੇਬਲ ਟੂਬਲ ਲੱਗੇ ਹੋਏ ਆ। ਹੁਣ ਉੱਥੇ ਬੈਠ ਕੇ ਖਾਣੇ ਪੀਣੇ ਆ, ਨਾਲੇ ਲੇਕ ਦੇ ਨਜ਼ਾਰੇ ਲੈਂਦੇ ਆ, ਵਿਊ ਲੈਂਦੇ ਆ ਆਪਣੇ। ਵਧੀਆ, ਬਹੁਤ ਸੋਹਣਾ ਸ਼ਾਂਤ ਜਿਹਾ ਏਰੀਆ ਯਾਰ, ਕੋਈ ਭੀੜ ਭੜੱਕਾ ਨਹੀਂ ਹੈਗਾ। ਪਹਿਲਾਂ ਅਸੀਂ ਸ਼ਹਿਰ 'ਚ ਰੁਕ ਜਾਂਦੇ ਤੇ ਉੱਥੇ ਭੀੜ ਭੜੱਕਾ ਬਹੁਤ ਹੁੰਦਾ, ਇੱਥੇ ਬੰਦਾ ਐਨ ਰਿਲੈਕਸ ਹੋ ਜਾਂਦਾ ਪੂਰੀ ਤਰ੍ਹਾਂ। ਆ ਬੈਗ ਵੀ ਆਪਣਾ ਪੂਰਾ ਸਾਥ ਦਿੰਦਾ, ਜਿੰਨਾ ਕੁ ਮੈਂ ਘੁੰਮਣਾ ਏ, ਓਨਾ ਕੁ ਇਹ ਬੈਗ ਘੁੰਮਦਾ ਏ। ਦੇਖੋ, ਇੱਧਰ ਦੰਨੇ ਆ ਇਟਾਲੀਅਨ ਲੋਕ ਜਾਉਂਗੇ ਆ ਪਰ ਗੇੜੇ। ਇਹਦਾ ਸਪੈਸ਼ਲ ਆਪਣਾ ਹੀ ਰੱਖਿਆ ਹੋਇਆ ਲੱਗਦਾ ਕਿਸੇ ਦਾ। ਬੜਾ ਸੋਹਣਾ ਟਰੈਕ ਹੈ ਯਾਰ, ਆਹ ਲੱਕੜ ਦਾ ਬਣਿਆ ਹੋਇਆ ਸਾਰਾ। ਇੱਧਰ ਜਿਹੜਾ ਜੰਗਲਾ ਜਿਹਾ ਕਰਿਆ ਹੋਇਆ ਵਧੀਆ, ਪਾਰਟੀਸ਼ਨ ਜੀ ਵਧੀਆ ਕਰੀ ਹੋਈ ਸੜਕ ਨਾਲੋਂ ਇਹਦੀ ਪਸੀਆਤੇ ਦੀ। ਐਨ ਲੇਕ ਦੇ ਉੱਪਰ ਬਣਾਇਆ ਵਾ, ਘੈਂਟ ਚੀਜ਼ ਆ। ਲੋ ਜੀ, ਵਾਹ, ਇੱਥੇ ਸ਼ੀਸ਼ਾ ਲੱਗਿਆ ਵਾ ਇੱਧਰ ਤਾਂ, ਘੈਂਟ ਬਣਾਇਆ ਵਾ ਪੂਰਾ ਯਾਰ। ਹੈਂ। ਲੈ ਜੀ, ਐਨ ਟੇਬਲ ਟੂਬਲ ਲੱਗੇ ਹੋਏ, ਇੱਥੇ ਬੈਠ ਕੇ ਜਿੱਦਾਂ ਮਰਜ਼ੀ ਖਾਓ ਪੀਓ, ਨਜ਼ਾਰੇ ਲਓ। ਇੱਧਰ ਕੋਈ ਭੰਨ ਗਿਆ ਜਾਂ ਫਿਰ ਡਿਜ਼ਾਈਨ ਬਣਾਇਆ ਹੋਣਾ ਇਹਨਾਂ ਨੇ ਸ਼ਾਇਦ ਇੱਦਾਂ ਦਾ ਡਿਜ਼ਾਈਨ ਆ।
ਪੱਥਰ, ਹਾਂ, ਸ਼ੀਸ਼ਾ ਹੀ ਇਦਾਂ ਦਾ।
ਦੇਖੋ ਇੱਥੇ।
ਨਾ, ਸ਼ੀਸ਼ਾ ਹੀ ਇੱਦਾਂ ਦਾ ਬਣਾਇਆ ਵਾ ਪੁੱਤ, ਉਹ ਪਾ ਕੇ ਨਾ ਵਿੱਚ ਤਿੜਕ ਤੇੜ ਦਿੰਨੇ ਬਾਅਦ ਚ ਥੋੜੀ ਜਿਹੀ ਮਾਰ ਕੇ।
ਇੱਥੇ ਹੱਥ ਲਾ ਕੇ ਦੇਖੋ।
ਹਾਂ, ਧਿਆਨ ਨਾਲ ਪੁੱਤ ਉੱਪਰ, ਹਾਂ, ਉਹ ਛਿੱਲ ਨਾ ਉਹਦੇ। ਹਾਂਜੀ ਜੋਬਨ ਜੀ, ਕਿੱਦਾਂ? ਲੋ ਜੀ, ਭੁੱਖ ਲੱਗ ਗਈ ਹੁਣ ਇਹਨਾਂ ਨੂੰ। ਅਜੇ ਗੱਡੀ 'ਚ ਉਤਰਦੇ ਬਾਅਦ ਚ ਆ, ਭੁੱਖ ਪਹਿਲਾਂ ਲੱਗ ਆਉਂਦੀ ਆ।
ਪਿੱਛੇ ਇੰਨੇ ਮਜ਼ਬੂਤ ਨਹੀਂ ਹੁੰਦੇ ਉਹ।
ਨਾ ਨਾ, ਠੀਕ ਹੈ, ਤਾਂ ਜੰਗਲਾ ਪੂਰਾ ਕਰਿਆ ਵਾ।
ਇੰਨੀਆਂ ਫੀਲਿੰਗਾਂ ਨਾ ਲੈ, ਮੂਹਰੇ ਹੋ ਜਾ।
ਉਹ ਟੇਬਲ ਬੈਠਣ ਵਾਸਤੇ ਲਾਇਆ, ਬੈਠ ਕੇ ਖਾ ਲਓ ਉੱਥੇ। ਚਲੋ ਚਲੋ ਪੁੱਤ, ਬੈਠ ਕੇ ਖਾਓ। ਬਰਾਵਾ ਬਿੰਬਾ ਬਣ ਕੇ ਖਾ ਬੈਠੇ ਤੇ ਵਧੀਆ ਲੱਗਦਾ ਨਾ ਬੈਠ ਕੇ। ਹੁਣ ਉੱਧਰ ਦੇਖੀ ਜਾ, ਨਾਲ ਖਾਈ ਜਾ ਆਪਣਾ। ਜੋਬਨ, ਤੂੰ ਨਹੀਂ ਖਾਣਾ? ਹੁ, ਗਿਰ ਗਿਆ ਵਿੱਚ। ਆਏ ਅਸੀਂ ਪਸਿਆ ਤਾਂ ਕਰਨ ਤੇ ਬੈਗ ਖਾਣੇ ਦਾ ਭਰ ਲਿਆਂਦਾ। ਹੁਣ ਇੱਥੇ ਤੁਰੇ 10 ਡਿੰਗਾ ਨਹੀਂ ਤੇ ਖਾਣ ਦੀ ਪੈ ਗਈ ਆ। ਹਾਂ।
ਟੁੱਟਿਆ ਹੋਇਆ ਹੈ।
ਅੱਛਾ, ਲੈ।
ਵਿੱਚ ਗਿਰਨ ਲੱਗਿਆ ਹੈ।
ਦੂਜਾ ਬਰੇਸਟ ਹੈ ਇਹਦਾ।
ਵਿੱਚ ਗਿਰਨ ਲੱਗਿਆ ਹੈ।
ਚਲੋ ਵੀ ਤੁਰੋ ਫਿਰ, ਆ ਚੱਲੀਏ ਗਾਹਾਂ ਨੂੰ।
ਅੰਦਰ ਕਿ ਬਾਹਰ ਆ?
ਜਲਾਤੋ ਤਾਂ ਨਹੀਂ ਖਾਣੀ ਹੁਣ, ਹਨਾ? ਹੈਂ?
ਖਾਣੀ ਆ।
ਖਾਣੀ ਆ? ਕਿਹੜੀ ਗੂਸ ਤੋਂ ਖਾਣੀ ਫਿਰ ਅੱਜ?
ਦੁਬਈ।
ਹੈਂ? ਪਤਾ ਨਹੀਂ ਕਿਹੜੀ ਗੂਸ ਤੋਂ ਕਹੀ ਜਾਂਦੀ ਅੱਜ ਇਹ। ਮੈਨੂੰ ਵੀ ਖਿਲਾ ਦੀ ਚੱਲ। ਬਾਕੀ ਯਾਰ ਬਹੁਤ ਸ਼ਾਂਤ ਏਰੀਆ ਜਿਹਦਾ ਪਿੱਛੇ ਰਹਿੰਦਾ ਸਾਰਨੀਕੋ ਰਹਿੰਦਾ, ਯਾਨੀ ਕਿ ਇੱਥੋਂ ਅੱਧੇ ਘੰਟੇ ਦੀ ਡਰਾਈਵ ਤੋਂ ਪਿੱਛੇ। ਸਾਰਨੀਕੋ ਤੋਂ ਗਾਹਾਂ ਦੋ ਤਿੰਨ ਸ਼ਹਿਰ ਪਿੰਡ ਹੋਰ ਆਉਂਦੇ ਆ, ਉਹਨਾਂ ਨੂੰ ਟੱਪ ਕੇ ਫਿਰ ਆਹ ਲੋਕੇਸ਼ਨ ਮਿਲਦੀ ਆ ਇੱਥੇ ਆ ਕੇ। ਇੱਥੇ ਇੱਕ ਗਾਹਾਂ ਇੱਕ ਲੋਕੇਸ਼ਨ ਹੋਰ ਬਹੁਤ ਸੋਹਣੀ ਆ। ਇੱਥੋਂ ਜਾਣੀ ਕੋਈ ਤਕਰੀਬਨ ਹੈਗਾ ਅੱਧੇ ਘੰਟੇ ਦਾ ਰਸਤਾ, ਉਹ ਵੀ ਲੋਕੇਸ਼ਨ ਦੇਖਣ ਵਾਲੀ ਆ। ਉੱਥੇ ਵੀ ਏਦਾਂ ਪਸਿਆ ਜਿਹਾ ਕਰ ਸਕਦੇ ਆ, ਬੈਠਣ ਬੂਠਣ ਨੂੰ ਵਧੀਆ ਬਣਾਇਆ ਵਾ ਉੱਥੇ ਵੀ। ਇਹ ਤਾਂ ਇੱਕ ਤਰ੍ਹਾਂ ਦੀ ਪਿਕਨਿਕ ਟਾਈਪ ਹੈ ਯਾਰ ਪੂਰਾ, ਜਿੱਕਣਾ ਮਰਜ਼ੀ ਬੰਦਾ ਲੈ ਕੇ ਖਾ ਪੀ ਕੇ ਨਾ ਆਪਣਾ ਸ਼ਾਮ ਟਾਈਮ ਉਰੇ ਵਧੀਆ ਸਪੈਂਡ ਕਰ ਸਕਦਾ ਸ਼ਾਮ ਦਾ ਟਾਈਮ। ਚੱਲੀਏ ਜੀ ਗਾਹਾਂ ਨੂੰ ਹੁਣ। ਚਲੋ ਬਈ, ਆਓ ਨਾ, ਚੱਕ ਲਈ ਬੈਗ ਮਾੜਾ ਜਿਹਾ, ਮਾੜਾ ਜਿਹਾ ਪਾ ਦੇ। ਆਵਾਜ਼ ਮਾਰ ਕੇ ਪਾ ਉਹਨੂੰ, ਆਵਾਜ਼ ਮਾਰ ਕੇ। ਹਾਂ, ਨਹੀਂ ਆਉਣਾ। ਉਹ ਦੇਖ ਕਿੰਨਾ ਆਉਂਦੀ ਐ ਨਾ, ਕਮਾਲ ਦੀ। ਉਹ ਖਾ ਗਈ ਓਏ, ਚੱਲ। ਉਹ ਪਈ ਆ, ਉਹ ਵੀ ਖਾਊਗੀ, ਆਊਗੀ ਉਹ, ਆਊਗੀ ਇੱਧਰ ਨੂੰ ਵੀ। ਉਹ ਦੇਖ ਆ ਗਈ। ਬਸ ਪੁੱਤ, ਆਪ ਵੀ ਖਾ ਲਓ ਹੁਣ। ਇਹ ਸਾਰਾ ਕੁਝ ਇਹਨੂੰ ਹੀ ਪਾਉਣਾ ਆ ਬਾਈ। ਸਾਰੇ ਨਾ ਜਿੱਥੇ ਪਸਿਆ ਤਾਂ ਕਰ ਰਹੇ ਆ ਅਸੀਂ ਆਹ, ਇਹਦੇ ਸਾਰੇ ਆ ਵਿਊ ਪੁਆਇੰਟ ਜੇ ਬਣਾਏ ਹੋਏ ਆ। ਉਹ ਜਿੱਥੇ ਖੜੇ ਨਹੀਂ, ਜਨਾਨੀ ਖੜੀ, ਪਤਾ ਨੀ ਕੌਣ ਜਨਾਨੀ, ਪਤਾ ਨੀ ਬੰਦਾ। ਉਹ ਦੇਖੋ, ਸਾਰੇ ਆ ਵਿਊ ਪੁਆਇੰਟ ਆ ਲੇਕ ਦੇ ਨਾਲ ਨਾਲ, ਕਿੰਨੇ ਘੈਂਟ ਲੱਗਦੇ ਆ। ਬਾ ਕਮਾਲ ਆ ਯਾਰ। ਸੈਚਰਡੇ ਸੰਡੇ ਬੰਦਾ ਜਿੱਦਾਂ ਮਰਜ਼ੀ ਆਪਣਾ ਖਾਣਾ ਦਾਣਾ ਘਰ ਤੋਂ ਬਣਾ ਕੇ ਲਿਆਵੇ ਆਪਣਾ, ਇੱਥੇ ਲੇਕ ਦੇ ਕਿਨਾਰੇ ਤੇ ਬੈਠ ਕੇ ਖਾਵੇ ਪੀਵੇ, ਘੜੀ ਆ ਮਾਹੌਲ ਜਿਹਾ ਦੇਖੇ, ਤਾਂ ਵਧੀਆ ਬੰਦੇ ਦਾ ਮਾਈਂਡ ਫਰੈਸ਼ ਜਿਹਾ ਹੋ ਜਾਂਦਾ ਤੇ ਇੱਕ ਦਿਨ ਵਧੀਆ ਲੰਘ ਜਾਂਦਾ ਬੰਦੇ ਦਾ ਐਨ ਪੂਰਾ। ਜੀ ਇਹ ਬੇਬੇ ਬਾਪੂ ਨੇ ਸਾਡੀ ਫੋਟੋ ਖਿੱਚੀ ਆ। ਇਹ ਵੀ ਇੱਥੇ ਪਸਿਆ ਤਾਂ ਕਰਦੇ ਫਿਰਦੇ ਆ ਹੌਲੀ ਹੌਲੀ।
ਨਾ ਪਸਿਆ ਤਾਂ ਵੀ ਬਹੁਤ ਸੋਹਣਾ ਤੇ ਨਾਲ ਆਹ ਦਰਖਤ ਵੀ ਬੜੇ ਸੋਹਣੇ ਲਾਏ ਵੇ ਆ, ਜਾਣੀ ਕਿ ਸਾਂਭ ਸੰਭਾਲ ਬਹੁਤ ਸੋਹਣੀ ਰੱਖੀ ਹੋਈ ਆ ਬਾਈ। ਜਿਹੜਾ ਵੀ ਕਮੂਨਾ ਪੈਂਦਾ, ਮੈਨੂੰ ਤਾਂ ਸ਼ਾਇਦ ਰੀਵਾ ਦੀ ਸੋਲਤੋ ਪੈਂਦਾ ਇਹ। ਪਹਿਲਾਂ ਦੇਖ ਲਈ ਰਸਮ, ਸਿੱਧਾ ਪਾਣੀ 'ਚ ਨਾ ਜਾਂਦਾ ਹੋਵੇ। ਖੜ੍ਹ ਜਾ ਇੱਕ ਮਿੰਟ। ਨਾ ਪੁੱਤ ਨਾ, ਉਰੇ ਪਰੀਕਲੋਜ਼ੋ ਬਹੁਤ ਆ। ਇੱਧਰ ਨਾਲ ਨਾਲ ਸੜਕ ਚੱਲਦੀ ਹੈ ਤੇ ਨਾਲ ਨਾਲ ਆ ਵਿਊ ਪੁਆਇੰਟ ਬਣਾਇਆ ਹੋਇਆ। ਇਦਾਂ ਲੋਕ ਬੈਠਦੇ ਆ ਉਰੇ ਤੇ ਸਾਹਮਣੇ ਆ ਵਾਲਾ ਵਿਊ ਦੇਖਦੇ ਆ। ਬਹੁਤ ਘੈਂਟ ਚੀਜ਼ ਹੈ ਯਾਰ। ਵਾਓ ਯਾਰ, ਕਿੰਨੀਆਂ ਸੋਹਣੀਆਂ ਮੱਛੀਆਂ ਬਾਈ, ਐਕਸੀਲੈਂਟ ਯਾਰ। ਪਾਣੀ ਦੇਖੋ ਕਿੰਨਾ ਸਾਫ਼ ਹੈ। ਸਹੀ ਗੱਲ ਆ। ਰੈਸਟੋਰੈਂਟ 'ਚ ਜਾਣਾ ਤਾਂ। ਅੱਛਾ, ਇਹ ਬੜੀ ਸੋਹਣੀ ਹੈ, ਨਿਆਣੇ ਭੰਗੜੇ ਪਾਉਣੇ ਖੁਸ਼ ਹੋਏ ਪਏ ਆ। ਪਤਾ ਨਹੀਂ ਕਿਆ ਦੇਖ ਲਿਆ ਹੁੰਦਾ ਜਿਵੇਂ ਇਹਨਾਂ ਨੇ, ਕਦੇ ਮੱਛੀਆਂ ਨੂੰ ਫੜ ਲੈਂਦੇ ਆ, ਕਦੇ ਬੱਤਕਾਂ ਨੂੰ। ਹੈਂ? ਹੁਣ ਇਹ ਕਹਿੰਦਾ ਰੈਸਟੋਰੈਂਟ 'ਚ ਜਾਣਾ ਮੈਂ। ਪੁੱਤ, ਤੈਨੂੰ ਸਿਰਫ ਜਲਾਤੋ ਖਿਲਾਉਣੀ ਮੈਂ, ਹੋਰ ਕੁਛ ਨਹੀਂ। ਸੂਰਜ ਬਿਲਕੁਲ ਮੇਰੇ ਪਿੱਛੇ ਆਉਣਾ ਯਾਰ। ਮੱਛੀਆਂ ਉਰੇ ਵੀ ਆ? ਉਹ ਹਾਂ, ਉਹ ਹਾਂ। ਉਹ ਦੇਖ ਪੁੱਤ, ਇਹ ਤਾਂ ਕਾਫੀ ਆ ਯਾਰ ਮੱਛੀਆਂ। ਨਹੀਂ, ਇੰਨੀਆਂ ਤਾਂ ਕਿਨਾਰੇ ਤੇ ਆਉਂਦੀਆਂ ਨਹੀਂ ਹੈਗੀਆਂ। ਹੈਂ? ਟੱਪ ਜਾ, ਲਾ ਲਾ ਜ਼ੋਰ, ਚੱਲ ਨਾ, ਟੱਪ ਚੱਲ ਤੂੰ ਅੱਜ। ਟੱਪ ਕੇ ਦੇਖ ਤੂੰ ਅੱਜ, ਚੱਲ। ਬਸ। ਚੱਲ ਆ ਜਾ ਹੁਣ। ਚਲੋ, ਚਲੋ, ਮੈਂ ਬਾਹਰੋਂ ਦਰਵਾਜ਼ਾ ਲਾ ਦੇਣਾ ਤੁਹਾਨੂੰ, ਠੀਕ ਆ? ਤੁਹਾਨੂੰ ਬੰਦ ਕਰਕੇ ਅੰਦਰ ਇੱਧਰ ਹਨੇਰੇ 'ਚ ਮੈਂ ਬਾਹਰੋਂ ਦਰਵਾਜ਼ਾ ਲਾ ਦੇਣਾ। ਹੈ ਨਹੀਂ? ਨਾਲੇ ਕਹਿੰਦਾ ਐਡਵੈਂਚਰ ਕਰਨਾ, ਹੁਣ ਐਡਵੈਂਚਰ ਇੱਦਾਂ ਹੀ ਹੋਊਗਾ। ਹੈਂ? ਵਾਓ ਦੀਦੀ। ਹੈਂ? ਐਡਵੈਂਚਰ ਹੋ ਤਾਂ ਗਿਆ ਹੁਣ ਤੇਰਾ, ਆ ਜਾ। ਹੋਰ ਕਿੱਦਾਂ ਕਰਨਾ? ਇਸ ਜਗ੍ਹਾ ਨੂੰ ਕਹਿੰਦੇ ਆ ਰੀਵਾ ਦੀ ਸੋਲਤੋ, ਜਿੱਥੇ ਵੀ ਹੁਣ ਇਸ ਟਾਈਮ ਆਪਾਂ ਘੁੰਮ ਰਹੇ ਹਾਂ, ਇਹਨੂੰ ਕਹਿੰਦੇ ਆ ਬਾਈਆ ਦਲਾ ਬੋਂਗ। ਖਾਸਾ ਮਸ਼ਹੂਰ ਹੈ ਜਾਣੀ ਕਿ ਆਹ ਇੰਨਾ ਕੁ ਏਰੀਆ ਲੇਕ ਦਾ। ਜੇ ਕਿਸੇ ਨੇ ਐਡਵੈਂਚਰ ਦਾ ਸ਼ੌਂਕ ਹੈ, ਕੋਈ ਵੱਖਰਾ ਜਿਹਾ ਟੱਚ ਦੇਖਣਾ ਹੈ ਨਾ, ਤਾਂ ਉਰੇ ਆ ਕੇ ਦੇਖਣ ਨੂੰ ਮਿਲ ਸਕਦਾ, ਕਿਉਂਕਿ ਉਰੇ ਦਿਨ 'ਚ ਵੀ ਹਨੇਰਾ ਜਿਹਾ ਹੀ ਰਹਿੰਦਾ ਤਕਰੀਬਨ। ਕਿਉਂਕਿ ਮੇਰੀ ਸਲਾਹ ਬਣਦੀ ਥੋੜ੍ਹਾ ਜਿਹਾ ਹੋਰ ਗਾਹਾਂ ਨੂੰ ਜਾਣ ਦੀ, ਪਰ ਇੱਥੇ ਸੜਕ ਪੂਰੀ ਪੂਰੀ ਹੋਆ, ਪਸਿਆਤਾ ਕਰਨ ਨੂੰ ਹੈ ਨਹੀਂ, ਜਮਾਂ ਹੀ ਜਮਾਂ ਹੀ ਨਹੀਂ ਰਾਹ ਛੱਡਿਆ ਹੋਇਆ, ਪੂਰਾ ਪੂਰਾ ਹੀ ਆ। ਹੁਣ ਇੱਥੇ ਆਪਾਂ ਨੂੰ ਵਾਪਸ ਜਾਣਾ ਪੈਣਾ। ਕਾਫੀ ਯੂਨੀਕ ਜਿਹੇ ਪਹਾੜ ਆ ਯਾਰ ਇਹ, ਐਂ ਖੜ੍ਹੇ ਟੇਢੇ ਜਿਹੇ, ਕਿਉਂਕਿ ਥੱਲਿਓਂ ਕਾਫੀ ਅੰਦਰ ਨੂੰ ਆ, ਉੱਪਰੋਂ ਕਾਫੀ ਬਾਹਰ ਨੂੰ ਆ, ਐਂ ਟੇਢੇ ਜਿਹੇ ਹੋਏ ਵੇ ਆ, ਤਾਂ ਹੀ ਹਨੇਰਾ ਜਿਹਾ ਉਰੇ। ਨਿਆਣੇ ਤਾਂ ਭੱਜਦੇ ਹੀ ਫਿਰੀ ਜਾਂਦੇ, ਕਦੇ ਉੱਧਰ ਨੂੰ, ਕਦੇ ਇੱਧਰ ਨੂੰ।
ਖੁਸ਼ ਹੋਏ ਪਏ ਆ ਅੱਜ। ਉਹ ਵੀ ਜਿੰਨੇ ਵੀ ਟਰੈਕਰ ਟਰੈਕਿੰਗ ਕਰਨ ਆਉਂਦੇ ਆ, ਇੱਥੇ ਬੈਠ ਕੇ ਖਾ ਪੀ ਕੇ ਜਾਂਦੇ ਆ। ਆਹ ਸਾਹਮਣੇ ਬਾਰ ਬਣਾਈ ਵੀ ਇੱਧਰ, ਜਿੰਨੇ ਪਸਿਆਤਾ ਕਰਨ ਆਉਂਦੇ ਲੋਕ। ਅਸੀਂ ਤਾਂ ਨਹੀਂ ਛੋਟੇ ਛੋਟੇ ਕਰਦੇ ਆ, ਲੋਕ ਤਾਂ ਇਕੱਠੇ ਹੀ ਬੜਾ ਬੜਾ ਕਰਦੇ ਨੇ ਪਸਿਆਤੇ। ਤੇ ਤਕਰੀਬਨ ਮੈਂ ਪਿੱਛੇ ਤੇ ਲੱਗੇ ਹੋਏ ਸਟਾਰਟਿੰਗ ਤੇ ਹੀ, ਜਿੱਥੋਂ ਲੇਕ ਸ਼ੁਰੂ ਹੁੰਦੀ ਆ। ਆਹ ਸਾਈਡ ਨੂੰ ਮੈਨੂੰ ਲੱਗਦਾ ਕੋਈ ਵੀ ਟਰੈਕ ਟਰੂਕ ਆ। ਅਮਨ, ਜਾ ਕੇ ਆਈਏ ਇੱਧਰ, ਦੇਖੀਏ ਕੁਛ। ਕਿੰਨੇ ਲੋਕ ਜਾਂਦੇ ਉੱਪਰ ਨੂੰ। ਪੌੜੀਆਂ ਨੇ ਇੱਧਰ ਹੈ ਨਾ। ਹਾਂ, ਪਾਰਕਿੰਗ ਨਹੀਂ ਬਈ, ਪੌੜੀਆਂ ਵਾਹਵਾ ਇਹ। ਅਸੀਂ ਵੀ ਉਹਨਾਂ ਦੇ ਪਿੱਛੇ ਪਿੱਛੇ ਆ ਗਏ ਇੱਧਰ ਨੂੰ ਦੇਖਣ ਵੀ ਕਿਆ ਚੀਜ਼ ਆ। ਬਸ ਪੁੱਛੋ ਨਾ, ਜੈ ਮਾਤਾ ਦੀ ਹੋ ਇੱਥੇ ਵੀ। ਸਾਹ ਚੜ੍ਹ ਗਿਆ। ਕਮਾਲ ਦੀ ਗੱਲਬਾਤ ਆ। ਆ ਜਿਹੜਾ ਬਾਬਾ ਜੀ ਐਡਵੈਂਚਰ ਹੋ ਗਿਆ। ਓ ਕਿਆ ਹੈ? ਉੱਦੇ ਬਣਾਇਆ ਹੋਇਆ, ਕੱਪੜੇ ਪਾ ਕੇ ਖੜਾਇਆ ਹੋਇਆ। ਚੱਲ ਪੁੱਤ ਚੱਲ। ਓਹੋ, ਉਰੇ ਤਾਂ ਆ ਕੇ ਪੌੜੀਆਂ ਖਤਮ ਹੋ ਗਈਆਂ। ਐਡਵੈਂਚਰ ਹੋ ਗਿਆ ਅੱਜ ਫੇਰ। ਓਹੋ।
ਪਾਰਟਿਸਪਾਂਤੇ ਲੱਗੇ ਹੋਏ ਨੇ। ਪਾਰਟਿਸਪਾਂਤੇ।
ਉਹ ਚਲੇ ਗਏ ਉਹ ਤੋਂ ਬੰਦੇ ਗਾਹਾਂ ਵਾਲੇ। ਬਾਈ ਵਾਹਵਾ ਪੌੜੀਆਂ ਯਾਰ। ਕਰ ਲਈ ਟਰੈਕਿੰਗ ਅੱਜ ਤਾਂ। ਉੱਦਾਂ ਪਹਾੜ ਤੇ ਚੜ੍ਹਨਾ ਸੌਖਾ ਹਜੇ, ਆਹ ਟਰੈਕ ਕਰਨਾ ਬਹੁਤ ਔਖਾ। ਟਰੈਕਿੰਗ ਹੁੰਦੀ ਕਦੇ ਕਹਿੰਦੇ, ਮੈਂ ਕਿਹਾ ਹਜੇ, ਮੈਂ ਚੱਲ ਚੱਲੀਏ, ਲੰਘ ਚੱਲੀਏ, ਨਹੀਂ, ਦੇਖ ਕੇ ਆਉਣਾ ਜੀ ਉੱਪਰ ਕੀ ਹੈ। ਆ ਜਾਓ ਫਿਰ ਹੁਣ ਤੁਹਾਨੂੰ ਦਿਖਾਈਏ। ਹੋ ਹੋ ਹੋ, ਗਰਮੀ ਗਰਮੀ ਹੋ ਗਈ। ਲੋ ਜੀ, ਹੁਣ ਉੱਪਰੋਂ ਥੱਲੇ ਨੂੰ ਆ ਰਹੇ ਹਾਂ। ਉੱਪਰ ਤਾਂ ਕੁਛ ਨਹੀਂ ਹੈਗਾ, ਕੈਂਪਿੰਗ ਸਾਈਟ ਆ ਤੇ ਇੱਕ ਦੋ ਛੋਟੇ ਮੋਟੇ ਇਹ ਰੈਸਟੋਰੈਂਟ ਵਗੈਰਾ ਨੇ। ਤੇ ਜ਼ੋਨਿਗਾ ਪਿੰਡ ਆ ਉੱਪਰ, ਆ ਪਹਾੜ ਦੇ ਉੱਪਰ ਛੋਟਾ ਜਿਹਾ ਵਸਿਆ ਹੋਇਆ। ਤੇ ਇੱਥੇ ਨੂੰ ਇਹ ਰਾਹ ਬਣਾਇਆ ਹੋਇਆ ਸਿੱਧਾ ਕੈਂਪਿੰਗ ਸਾਈਟ ਦੇ ਵਿੱਚ ਜਾਣ ਵਾਸਤੇ। ਉਹਨਾਂ ਦੇ ਪਿੱਛੇ ਪਿੱਛੇ ਅਸੀਂ ਵੀ ਆਏ, ਦੇਖੀਏ ਕਿਆ ਚੀਜ਼ ਆ, ਪਰ ਹੈ ਤਾਂ ਕੁਛ ਵੀ ਨਹੀਂ ਲੱਭਿਆ, ਕੁਛ ਵੀ ਨਹੀਂ। ਹੁਣ ਚੱਲਦੇ ਆ ਵਾਪਸ ਥੱਲੇ ਗੱਡੀ ਕੋਲ ਨੂੰ ਤੇ ਗੱਡੀ ਚੱਕਦੇ ਆ ਤੇ ਬੱਚਿਆਂ ਨੂੰ ਖਿਲਾਉਣੀ ਜਲਾਤੋ ਆਈਸਕ੍ਰੀਮ। ਬੱਲੇ ਬੱਲੇ ਬਾਈ, ਵਾਹਵਾ ਉਚਾਈ ਤੇ ਆ ਗਏ ਅਸੀਂ, ਕਾਫੀ ਥੱਲੇ ਜਾ ਕੇ ਆ। ਗੱਲਾਂ ਗੱਲਾਂ ਜਿਹੀ ਚ ਕਾਫੀ ਉਚਾਈ ਤੱਕ ਆ ਗਏ ਅਸੀਂ। ਉਹ ਜਾਲੋ ਚ ਕੋਲ ਜਾ ਕੇ ਰੁਕ ਜੀਂ, ਠੀਕ ਹੈ? ਸੜਕ ਇਕੱਠੇ ਪਾਰ ਕਰੂੰਗੇ ਪੁੱਤ। Alla scoperta della Bong। ਬੋਂਗ 0 ਤੋਂ 4 ਕਿਲੋਮੀਟਰ ਦਾ ਇਹ ਟਰੈਕ ਹੈ, ਇੱਥੋਂ ਸਟਾਰਟ ਹੁੰਦਾ ਤਕਰੀਬਨ ਲਗਭਗ। ਜੇ ਕਿਸੇ ਮੇਰੇ ਵੀਰ ਨੇ ਕਰਨਾ, ਇਹ ਲੇਕ ਦੇ ਨਾਲ ਨਾਲ ਆ ਬਿਲਕੁਲ, ਕੋਈ ਚੜ੍ਹਾਈ ਨਹੀਂ, ਕੋਈ ਬਾਹਲੀ ਉਹ ਨਹੀਂ, ਛੋਟਾ ਜਿਹਾ ਟਰੈਕ ਆਪਾਂ ਕਰ ਸਕਦੇ ਹਾਂ ਤੇ ਬੈਠ ਕੇ ਖਾ ਪੀ ਵੀ ਸਕਦੇ ਹਾਂ ਇੱਥੇ। ਚਲੋ ਆ ਚੱਲੀਏ ਹੁਣ ਘਰ ਨੂੰ। ਇੱਦਾਂ ਲੋਕ ਬਸ ਲੇਕ ਦੇ ਨਾਲ ਨਾਲ ਭੱਜੀ ਜਾਂਦੇ ਆ ਤੇ ਰਨਿੰਗ ਵਗੈਰਾ ਕਰੀ ਜਾਂਦੇ ਆ। ਪੰਗਾ ਐਵੇਂ ਲਿਆ ਆਪਾਂ ਨੇ, ਹਨਾ? ਉਹ ਤਾਂ ਲੱਤਾਂ ਦੋ ਬੰਦੇ ਲੱਤਾਂ ਵੀ ਦੁਖਣ ਲੱਗ ਗਈਆਂ। ਕਮਾਲ ਹੋ ਗਈ ਯਾਰ।
ਉਹ ਤਾਂ ਐਵੇਂ ਅਸੀਂ ਉਹਨਾਂ ਦੇ ਪਿੱਛੇ ਲੱਗ ਗਏ, ਦੋ ਤਿੰਨ ਬੰਦੇ, ਦੋ ਤਿੰਨ ਜਨਾਨੀਆਂ ਜਾਂਦੀਆਂ ਸੀ, ਸਾਨੂੰ ਐਂ ਲੱਗਿਆ ਕੋਈ ਚੀਜ਼ ਆ ਉੱਪਰ ਦੇਖਣ ਵਾਲੀ। ਚਲੋ ਵਧੀਆ, ਲੱਤਾਂ ਹੀ ਸਿੱਧੀਆਂ ਹੋ ਗਈਆਂ ਹੁਣ ਸਾਡੀਆਂ ਵੀ, ਪਰ ਪਸੀਨੋ ਪਸੀਨੀ ਹੋ ਗਏ ਇੱਕ ਵਾਰ ਅਸੀਂ। ਕਾਫੀ ਉਚਾਈ ਤੱਕ ਜਾ ਆਏ। ਤੇ ਜਿਹੜੀ ਲੋਕੇਸ਼ਨ ਹੈ ਬਾਈ, ਰੀਵਾ ਦੀ ਸੋਲਤੋ ਬੈਰਗਮੋ ਦੇ ਵਿੱਚ ਪੈਂਦੀ ਹੈ। ਜਦੋਂ ਆਪਾਂ ਸਾਰਨੀਕੋ ਵੱਲ ਤੋਂ ਆਉਂਦੇ, ਲੋਵਰੇ ਨੂੰ ਜਾਂਦੇ ਤਾਂ ਸੈਂਟਰ ਜਿਹੇ 'ਚ ਪੈ ਜਾਂਦੀ ਹੈ। ਇੱਥੋਂ ਲੋਵਰੋ ਸ਼ਹਿਰ ਵੀ, ਲੋਵਰੇ ਜਿਹੜਾ ਸ਼ਹਿਰ ਹੈ ਕਾਫੀ ਮਸ਼ਹੂਰ ਆ, ਉਹ ਵੀ ਇੱਥੋਂ ਤਕਰੀਬਨ 10 ਕੁ ਮਿੰਟ ਦੀ ਵਾਟ ਤੇ ਹੀ ਰਹਿ ਜਾਂਦਾ ਉਹ ਵੀ। ਓਹੋ। ਲੋ ਵੀ ਆਪਾਂ ਨੇ ਵਾਪਸੀ ਦੇ ਚਾਲੇ ਪਾ ਦਿੱਤੇ ਆ ਤੇ ਰਹਿ ਗਿਆ ਆਪਣਾ 15-20 ਮਿੰਟ ਦਾ ਰਸਤਾ ਹੋਰ। ਰਾਹ ਦੇ ਵਿੱਚ ਇੱਕ ਸਟਾਪ ਹੋਰ ਕਰਨਾ ਆਪਾਂ ਨੇ, ਆਈਸਕ੍ਰੀਮ ਖਾਣੀ ਬਸ। ਲੋ ਜੀ, ਹੁਣ ਆਏ ਆਪਾਂ ਜਲਾਤੋ ਵਾਲੀ ਦੁਕਾਨ ਦੇ ਉੱਤੇ ਸਪੈਸ਼ਲ। ਇਹ 1982 ਦੇ ਬਣਾ ਰਹੇ ਆ ਜਲਾਤੋਆਂ, ਕੇਕ ਵਗੈਰਾ ਸਾਰਾ ਕੁਝ। ਉਹ ਸਾਈ ਲਾਈਨ ਦੇਖ ਲਓ ਕਿੱਡੀ ਵੱਡੀ ਲੱਗਦੀ ਹੈ ਇੱਥੇ। ਕਿਹੜੀ ਕਿਹੜੀ gusto ਖਾਣੀ ਰਸਮ ਬਈ? ਠੀਕ ਇਹਨਾਂ ਦੇ ਦੋ gusti 2 euro ਚ ਆ, ਤਿੰਨ gusti 2.5 euro ਚ ਆ। ਰੇਟ ਬਹੁਤ। ਚਲੋ ਦੇਖੋ, ਸਿਲੈਕਟ ਕਰ ਲਓ ਪੁੱਤ। ਇਹਨੇ ਲੈਣੀ ਫਰਾਗੋਲਾ ਔਰ ਮੈਂਗੋ। ਉਹ ਬਸ ਇੰਨੀਆਂ ਨਹੀਂ ਮਿਲਣੀ ਤੈਨੂੰ, ਇਹ ਸਾਰੀਆਂ ਦੱਸੀ ਜਾਂਦਾ ਹੈਂ, ਸਾਰੀਆਂ ਦੱਸੀ ਜਾਂਦਾ। ਮੈਂਗੋ ਸਾਰਿਆਂ ਨੇ ਪਵਾਇਆ। ਹਵਾ ਭਰ ਕੇ ਦਿੰਦੇ ਆ ਨਾ।
ਵਧੀਆ।
ਜਾ aiuto ਕਰਾਵਾਂ, ਆ ਜਾ। ਮੈਂ ਜੋਬਨ ਕਹਾਂ ਤੇਰੀ aiuto ਕਰਾਵਾਂ, ਉਰੇ ਬੈਠੇ ਰਹੋ, ਉਹ ਭੱਜ ਕੇ ਉੱਧਰ ਚਲੇ ਗਿਆ। ਆ ਜਾ। Sarnico, Lovere, Lago di Iseo, Piadenica, ਬੱਲੇ ਬੱਲੇ। ਕਾਫੀ ਲੋਕੇਸ਼ਨ ਹੈ ਇੱਧਰ ਦੇਖਣ ਵਾਲੀ ਸਾਰੀਆਂ। ਕੌਲੀ ਦੀ ਸਨ ਫੈਰਮੋ, ਇਹ ਵੀ ਲੋਕੇਸ਼ਨ ਦੇਖਣ ਵਾਲੀ, ਬਹੁਤ ਪਿਆਰੀ ਲੋਕੇਸ਼ਨ ਹੈ, ਇਹ ਵੀ ਪਹਾੜਾਂ ਦੇ ਵਿੱਚ ਬਣੀ ਹੋਈ ਹੈ। ਬੜੇ ਵਿਊ ਪਿਆਰੇ ਆਉਂਦੇ ਇੱਥੇ ਦੇ। ਜੀ ਜਲਾਤੋ ਖਾ ਲਈ ਆਪਾਂ ਨੇ, ਕਹਿੰਦੇ ਜੀ ਫਰੈਸ਼ ਜਲਾਤੋ ਨਾਲ ਗਲ ਠੀਕ ਹੋ ਜਾਂਦੇ ਆ। ਹੁਣ ਦੇਖਦੇ ਆ ਵੀ ਗਲ ਠੀਕ ਹੁੰਦੇ ਆ ਕਿ ਨਹੀਂ। ਚਲੋ ਵੀ ਬੱਚਿਓ, ਬੈਠੋ, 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 ਖੁੱਡਾ, ਖੁੱਡਾ, ਖੁੱਡਾ। ਲੋ ਜੀ, ਫਾਈਨਲੀ ਪਹੁੰਚ ਗਏ ਆਪਾਂ ਘਰੇ। ਤਕਰੀਬਨ 8:30 ਦਾ ਟਾਈਮ ਹੋ ਗਿਆ। ਜੋਬਨ, ਆ ਚੱਲੀਏ ਪੁੱਤ ਹੁਣ ਅੰਦਰ ਨੂੰ। ਤੇ ਬਾਈ, ਅੱਜ ਦਾ ਵਲੌਗ ਇੰਨਾ ਕੁ ਸੀ, ਉਮੀਦ ਕਰ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਲੋਕੇਸ਼ਨ ਬਹੁਤ ਪਿਆਰੀ ਆ, ਇੱਕ ਵਾਰ ਜ਼ਰੂਰ ਜਾ ਕੇ ਆਇਓ। ਸ਼ਾਮ ਟਾਈਮ ਦੇ ਵਿਊ ਤਾਂ ਬੜੇ ਸੋਹਣੇ ਆਉਂਦੇ ਉੱਥੇ ਦੇ। ਤੇ ਬਾਕੀ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ, ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।